ਇਹ ਸੀ ਪਾਈਟ ਵੈਸੇ ਤਾਂ ਹੋ ਸਕਦਾ ਰਾਜਾ ਵੜਿੰਗ ਨੂੰ ਸੀ ਪਾਈਟ ਦਾ ਮਤਲਬ ਵੀ ਨਾ ਪਤਾ ਹੋਵੇ, ਪਰ ਸੀ ਪਾਈਟ ਦਾ ਮਤਲਬ ਇਹ ਸੀ ਕਿ ਜਿਹੜੇ ਬੱਚੇ ਫੌਜ 'ਚ ਭਰਤੀ ਹੋਣੇ ਚਾਹੁੰਦੇ ਆ, BSF, ITBP, CISF, ਜਿਹੜੀਆਂ ਵੀ ਸੈਂਟਰ ਦੀਆਂ ਜਾਂ ਫੌਜ ਹੈ ਜਾਂ ਸੈਂਟਰ ਦੀਆਂ ਪੁਲਿਸ ਹੈ, ਉਹਦੀ ਟ੍ਰੇਨਿੰਗ, ਉਹਦੀ ਜਿਹੜੀ ਐਜੂਕੇਸ਼ਨ ਹੈ, ਇਹ ਸੀ ਪਾਈਟ ਸੈਂਟਰਾਂ 'ਚ ਦਿੱਤੀ ਜਾਊਗੀ। ਬਦਕਿਸਮਤੀ ਨਾਲ ਮਧੀਰ ਵਾਲਾ ਸੀ ਪਾਈਟ ਸੈਂਟਰ ਤਾਂ ਬੰਦ ਹੋ ਗਿਆ ਤੇ ਪਰ ਕਾਲਚਰਾਣੀ ਵਾਲਾ ਚੱਲ ਰਿਹਾ। ਜਿਵੇਂ ਮਨਪ੍ਰੀਤ ਦੇ ਜਾਣ ਤੋਂ ਬਾਅਦ ਸਾਰੇ ਖਾਲ ਟੁੱਟ ਗਏ, ਸਾਰੇ ਆਰਓ ਸਿਸਟਮ ਬੰਦ ਹੋ ਗਏ, ਲਿਫਟ ਪੰਪ ਤੇ ਪਾਬੰਦੀਆਂ ਲੱਗ ਗਈਆਂ, ਸੀ ਪਾਈਟ ਮਧੀਰ ਵਾਲਾ ਵੀ ਬੰਦ ਹੋ ਗਿਆ। ਮੈਂ ਪਿਛਲੇ 3 ਮਹੀਨਿਆਂ ਤੋਂ ਗਿੱਦੜਬਾਹੇ ਹਲਕੇ ਦੇ ਜਿਹੜੇ ਨੌਜਵਾਨ ਬੱਚੇ ਹੈ, ਕਿਉਂਕਿ ਨੌਕਰੀਆਂ ਦੋ ਕਿਸਮ ਦੀਆਂ ਹੁੰਦੀਆਂ। ਇੱਕ ਨੌਕਰੀ ਹੁੰਦੀ ਹੈ ਜਿਹੜੀ ਬੀਏ ਪਾਸ ਬੱਚਿਆਂ ਨੂੰ ਦਿੱਤੀ ਜਾਂਦੀ ਹੈ, ਪਰ ਜਿਹੜੇ 12ਵੀਂ ਪਾਸ ਹੁੰਦੇ ਆ, 18 ਤੋਂ 23 ਸਾਲ ਦੀ ਉਮਰ ਦੇ ਬੱਚੇ ਹੁੰਦੇ ਆ ਔਰ ਜਿਨ੍ਹਾਂ ਦਾ ਕੱਦ 5 ਫੁੱਟ 7 ਇੰਚ ਹੁੰਦਾ ਹੈ, ਉਹ ਫੌਜ ਦੇ ਵਿੱਚ, BSF ਦੇ ਵਿੱਚ, ITBP ਦੇ ਵਿੱਚ ਤੇ CISF ਦੇ ਵਿੱਚ ਭਰਤੀ ਹੁੰਦੇ। ਮੈਂ ਜਿਹੜੇ ਪਿੰਡ ਵੀ ਜਾਂਦਾ, ਮੈਂ ਬੱਚਿਆਂ ਨੂੰ ਮਸ਼ਵਰਾ ਦਿੰਦਾ ਜਿਹੜੇ ਬੀਏ ਪਾਸ ਨਹੀਂ ਕਿ ਤੁਸੀਂ ਇਹਨਾਂ ਫੋਰਸਿਸ ਦੇ ਵਿੱਚ ਭਰਤੀ ਹੋ ਔਰ ਜਿਹੜਾ ਕਾਲਚਰਾਣੀ ਦਾ ਸੈਂਟਰ ਹੈ, ਤੁਸੀਂ ਝੋਲੇ 'ਚ ਕੱਪੜੇ ਪਾ ਕੇ ਲਿਆਓ, ਉੱਥੇ ਹੋਸਟਲ 'ਚ ਮੈਂ ਤੁਹਾਨੂੰ ਜਮ੍ਹਾਂ ਕਰਾਉਣਾ ਹੈ। ਉਹ ਅਗਲੇ ਮਹੀਨੇ, ਡੇਢ ਮਹੀਨਾ, 2 ਮਹੀਨੇ ਤੁਹਾਨੂੰ ਛਾਲ ਮਾਰਨ ਦੀ, ਭੱਜਣ ਦੀ ਔਰ ਤੁਹਾਡੀ ਐਜੂਕੇਸ਼ਨ ਦੀ ਟ੍ਰੇਨਿੰਗ ਦੇਣਗੇ। ਔਰ ਉਹ ਬੰਦੇ ਜਿਹੜੇ ਆ ਫਿਰ ਬੱਚਿਆਂ ਨੂੰ ਸੈਂਟਰਾਂ 'ਚ ਲਿਜਾ ਕੇ ਉਹਨਾਂ 'ਚ ਇਮਤਿਹਾਨ ਦਵਾ ਕੇ ਤੇ ਉਹਨਾਂ ਨੂੰ ਫੋਰਸਿਸ ਦੇ ਵਿੱਚ ਭਰਤੀ ਕਰਦੇ ਆ। ਪਿਛਲੇ 3 ਮਹੀਨਿਆਂ ਤੋਂ ਗਿੱਦੜਬਾਹੇ ਹਲਕੇ ਦੇ ਦਰਜਨਾਂ ਬੱਚੇ ਜਿਹੜੇ ਆ ਸੀ ਪਾਈਟ ਸੈਂਟਰ ਕਾਲਚਰਾਣੀ 'ਚ ਪੜ੍ਹ ਰਹੇ ਆ। ਔਰ ਫੌਜ ਦੀ ਜਿਹੜੀ ਭਰਤੀ ਹੈ, ਇਹ ਸਾਲ 'ਚ ਇੱਕ ਵਾਰੀ ਆਉਂਦੀ ਹੈ, ਪਰ ਜਿਹੜੀ BSF, ITBP ਜਾਂ CRP ਦੀ ਹੈ, ਹਰ 2-3 ਮਹੀਨਿਆਂ ਬਾਅਦ ਇਹਨਾਂ ਦੀ ਭਰਤੀ ਹੁੰਦੀ ਰਹਿੰਦੀ ਹੈ। ਬਤੌਰ ਇੱਕ ਵੱਡਾ ਭਰਾ, ਔਰ ਵੱਡੇ ਭਰਾ ਵੀ ਇੱਕ ਮਾਂ-ਬਾਪ ਦੀ ਹੈਸੀਅਤ ਰੱਖਦੇ ਆ, ਮੈਂ ਜਿੱਥੇ ਵੀ ਜਾਂਦਾ, ਬੱਚਿਆਂ ਨੂੰ, ਚਾਹੇ ਉਹ ਬੱਚਿਆਂ ਨੂੰ ਮੈਂ ਇਹ ਐਡਵਾਈਸ ਕਰਦਾ ਕਿ ਯਾਰ, ਜਿਹੜੇ ਬੱਚੇ ਫੌਜ ਦੇ ਵਿੱਚ ਕਾਬਲ ਹੈ, ਤੁਸੀਂ ਫੌਜ ਦੇ ਵਿੱਚ ਜਾਓ। ਸੁਣਨ ਵਾਲਿਆਂ ਨੂੰ ਇਹ ਨਹੀਂ ਪਤਾ ਹੋਣਾ ਕਿ ਮੋਹਾਲੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਆਰਮਡ ਫੋਰਸਿਸ ਪ੍ਰੈਪਰੇਟਰੀ ਅਕੈਡਮੀ ਜਿਹੜੀ ਹੈ, ਉਹ ਮਨਪ੍ਰੀਤ ਨੇ ਖੁਲ੍ਹਾਈ ਸੀ। ਅੱਜ ਜਿਹੜਾ NDA ਦਾ ਜਿਹੜਾ ਫਸਟ ਨੰਬਰ ਤੇ ਲੜਕਾ ਆਇਆ, ਇਹ ਇਸੇ ਮੋਹਾਲੀ ਅਕੈਡਮੀ ਤੋਂ ਹੈ। ਔਰ ਸੈਂਕੜੇ ਬੱਚੇ ਪੰਜਾਬ ਦੇ ਬਤੌਰ ਅਫਸਰ ਫੌਜ ਦੇ ਵਿੱਚ ਭਰਤੀ ਹੋ ਚੁੱਕੇ ਹੈ। ਔਰ ਮੈਂ ਇਹ ਵੀ ਬੱਚਿਆਂ ਨੂੰ ਕਹਿਣਾ ਕਿ ਤੁਸੀਂ ਰੇਲਵੇ ਦੀਆਂ ਨੌਕਰੀਆਂ ਭਰੋ। ਪੰਜਾਬ ਬਹੁਤ ਛੋਟਾ ਸੂਬਾ ਹੈ, ਪੰਜਾਬ ਦੇ ਵਿੱਚ ਨੌਕਰੀਆਂ ਜਿਹੜੀਆਂ ਬੜੀਆਂ ਮਹਿਦੂਦ ਹੈ, ਪਰ ਜਿਹੜੀਆਂ ਸੈਂਟਰ ਦੀਆਂ ਨੌਕਰੀਆਂ ਹੈ, ਇਹ ਨੌਕਰੀਆਂ ਰੇਲਵੇ 'ਚ ਲੱਖਾਂ ਮੁਲਾਜ਼ਮ ਕੰਮ ਕਰਦੇ ਆ। ਸੋ ਬੱਚਿਆਂ ਨੂੰ ਰੁਜ਼ਗਾਰ ਦੇ ਮੌਕੇ ਕਿਸ ਕਿਸਮ ਦੇ ਹੋਣ, ਉਹਨਾਂ ਨੂੰ ਕੋਈ ਨਾ ਕੋਈ ਗਾਈਡੈਂਸ ਦੇਣੀ, ਇਹ ਮੇਰਾ ਧਰਮ ਹੈ। ਔਰ ਮਨਪ੍ਰੀਤ ਨੇ ਗਿੱਦੜਬਾਹੇ ਹਲਕੇ ਤੋਂ ਸੈਂਕੜੇ ਬੱਚੇ ਜਿਹੜੇ ਹੈ ਪਿਛਲੇ 20 ਸਾਲਾਂ 'ਚ ਪੰਜਾਬ ਸਰਕਾਰ ਦੇ ਵਿੱਚ ਤੇ ਸੈਂਟਰ ਸਰਕਾਰ ਦੇ ਵਿੱਚ ਭਰਤੀ ਕਰਾਏ ਹੈ। ਦੋਸਤੋ, ਇਹ ਜਿਹੜੇ ਲੋਕ ਹੈ ਜਿਨ੍ਹਾਂ ਨੂੰ ਸੀ ਪਾਈਟ ਦਾ ਸ਼ਾਇਦ ਮਤਲਬ ਨਾ ਪਤਾ ਹੋਵੇ, ਸ਼ਾਇਦ ਉਹਨੂੰ ਤਾਂ ITBP ਦਾ ਵੀ ਤਿੰਨ ਵਾਰੀ ਉਹਨੇ ਕਿਹਾ ਕਿ ਇਹ ਪਤਾ ਨਹੀਂ ਕੀ ਹੁੰਦਾ ਹੈ। ਵੀਰੋ, ਉਹਨਾਂ ਤੋਂ ਤੁਸੀਂ ਕੀ ਆਸ ਰੱਖ ਸਕਦੇ ਹੋ? ਮੈਂ ਅੱਜ ਆਪਣਾ ਜੋ ਮੈਂ ਗੁਰੂਸਰ ਪਿੰਡ ਬੋਲਿਆ ਸੀ, ਮੈਂ ਵਚਨਬੱਧ ਹਾਂ ਕਿ ਗਿੱਦੜਬਾਹੇ ਹਲਕੇ ਦਾ ਜਿਹੜਾ ਵੀ ਕੋਈ ਪੜ੍ਹਿਆ ਲਿਖਿਆ ਨੌਜਵਾਨ ਬੱਚਾ ਹੈ, ਉਹਨੂੰ ਫਿਊਚਰ ਦੇ ਵਿੱਚ ਉਹਦੀ ਭਰਤੀ ਕਿਸ ਤਰ੍ਹਾਂ ਹੋਏਗੀ। ਦੇਖੋ, ਨਾ ਤਾਂ ਮੈਂ ਕਿਸੇ ਨੂੰ ਕੱਦ ਦੀ ਛੋਟ ਦਵਾ ਸਕਦਾ, ਨਾ ਉਮਰ ਵਧਾ ਘਟਾ ਸਕਦਾ, ਨਾ ਟੈਸਟ ਦੇ ਵਿੱਚ ਮਦਦ ਕਰ ਸਕਦਾ, ਪਰ ਮੈਂ ਗਾਈਡ ਜ਼ਰੂਰ ਕਰ ਸਕਦਾ। ਕਿਸੇ ਬੱਚੇ ਕੋਲੇ ਕੰਡਕਟਰੀ ਦਾ ਲਾਇਸੈਂਸ ਜੇ ਬਣਾ ਲੇ, ਬਹੁਤ ਸੌਖਾ ਬਣ ਜਾਂਦਾ ਹੈ, ਪਰ ਉਹ ਲਾਇਸੈਂਸ ਤੋਂ ਬਗੈਰ ਤੁਹਾਨੂੰ ਸਰਕਾਰੀ ਨੌਕਰੀ ਨਹੀਂ ਮਿਲਦੀ। ਸੋ ਮਨਪ੍ਰੀਤ ਦਾ ਵਚਨਬੱਧ ਹੈ ਕਿ ਜਿੰਨੀ ਬਕਾਇਆ ਉਮਰ ਮਨਪ੍ਰੀਤ ਦੀ ਬਚੀ ਹੈ, ਗਿੱਦੜਬਾਹੇ ਹਲਕੇ ਦੇ ਜਿਹੜੇ ਨੌਜਵਾਨ ਬੱਚੇ ਹੈ, ਇਹਨਾਂ ਲਈ ਰੁਜ਼ਗਾਰ ਦੇ ਮੌਕੇ ਵੀ ਪੈਦਾ ਕਰਾਂਗੇ ਔਰ ਇਹਨਾਂ ਨੂੰ ਗਾਈਡ ਵੀ ਕਰਾਂਗੇ।